ਇਧਰਲੀ ਉਹ ਤਸਵੀਰ ਹੈ ਜਿੱਥੇ ਲੋਕਾਂ ਦਾ ਆਧਾਰ ਕਾਰਡ ਜਿਹੜਾ, ਉਹਨਾਂ ਦਾ ਡਾਟਾ ਆਧਾਰ ਕਾਰਡ ਰਾਹੀਂ ਜਿਹੜਾ ਉਹ ਕਲੈਕਟ ਕੀਤਾ ਜਾ ਰਿਹਾ।
ਸਭ ਤੋਂ ਵੱਡੀ ਦਿੱਕਤ ਆ ਰਹੀ ਸੀ ਕਿ ਜਿਹੜਾ ਸਮਾਨ ਵਰਤਾਉਣਾ ਉਹ ਸਹੀ ਲੋਕਾਂ ਤੱਕ ਪਹੁੰਚੇ, ਤੇ ਦੂਸਰਾ ਇਹ ਹੈ ਕਿ ਜਿਹੜੀ ਅਹਿਸਾਸ ਕਰਵਾਇਆ ਜਾ ਰਿਹਾ ਉਹ ਹੜ੍ਹਾਂ ਦੇ ਮਾਰੇ ਨੇ, ਭਿਖਾਰੀ ਨਹੀਂ ਹੈ। ਲੋਕ ਆ ਰਹੇ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਤੇ ਵੈਰੀਫਿਕੇਸ਼ਨ ਦੋਵੇਂ ਚੀਜ਼ਾਂ ਪਹਿਲਾਂ ਹੁੰਦੀਆਂ। ਜਿਹੜੇ ਲੋਕ ਵੈਰੀਫਿਕੇਸ਼ਨ ਤੇ ਰਜਿਸਟ੍ਰੇਸ਼ਨ ਕਰ ਰਹੇ ਨੇ ਉਹ ਲੋਕਲ ਨੇ, ਸਾਡੀ ਕੋਈ ਟੀਮ ਉਹਦੇ ਵਿੱਚ ਇਨਵੋਲਵਮੈਂਟ ਨਹੀਂ ਕਰਦੀ। ਜਦੋਂ ਬੰਦਾ ਵੈਰੀਫਾਈ ਕਰ ਲੈਂਦੇ ਨੇ ਤਾਂ ਉਹਨੂੰ ਇੱਕ ਸਲਿੱਪ ਇਸ਼ੂ ਕਰਦੇ ਨੇ। ਦੂਜੀ ਸਾਈਡ ਤੇ ਉਹ ਸਲਿੱਪ ਜਦੋਂ ਮਿਲ ਜਾਂਦੀ ਹੈ ਤੇ ਉਹਨਾਂ ਦੀਆਂ ਲੋੜਾਂ ਪੁੱਛੀਆਂ ਜਾਂਦੀਆਂ ਨੇ। ਜ਼ਿਆਦਾਤਰ ਸਾਡਾ ਸਮਾਨ ਜਿੰਨਾ ਵੀ ਆਇਆ ਉਹ ਮੇਵਾਤ ਤੇ ਮੁਸਲਿਮ ਖੇਤਰ ਚੋਂ ਆਇਆ। ਸਾਡੇ ਮੁਸਲਮਾਨ ਭਰਾਵਾਂ ਨੇ ਇਸ ਵਾਰੀ ਬਹੁਤ ਵੱਡੀ ਸੇਵਾ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਕੀਤੀ ਹੈ। ਇਹ ਨਾ ਹੋਵੇ NGOs ਕੋਲ ਬਹੁਤ ਸਾਰਾ ਪੈਸਾ ਆ ਗਿਆ ਵੀ 100 ਕਰੋੜ, 50 ਕਰੋੜ, 20 ਕਰੋੜ, ਉੱਥੋਂ ਬੈਠੇ ਚੈੱਕ ਸਾਈਨ ਕਰਕੇ ਕਹਿ ਦੇਣ ਵੀ ਹਾਂ ਪਟਵਾਰੀ ਨੇ ਕਹਿਤਾ ਫਲਾਣੇ ਨੂੰ ਦੇ ਦਿਓ, ਸਰਪੰਚ ਜੀ ਨੇ ਕਹਿਤਾ ਫਲਾਣੇ ਨੂੰ ਦੇ ਦਿਓ, ਨੰਬਰਦਾਰ ਨੇ ਕਹਿਤਾ ਫਲਾਣੇ ਨੂੰ ਦੇ ਦਿਓ।
ਸਿਸਟਮ जैसे ਸਿਸਟਮ से बट रहा है, अगर इस ਸਿਸਟਮ को ये बिगाड़ देंगे तो ये पूरा ਰਾਸ਼ਨ भी नहीं बांट पाएंगे।
ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਵੱਖ-ਵੱਖ ਸਿੱਖ ਜਥੇਬੰਦੀਆਂ ਅਤੇ ਮੁਸਲਮਾਨ ਭਾਈਚਾਰੇ ਵੱਲੋਂ ਇੱਕ ਸਾਂਝਾ ਬੇਸ ਕੈਂਪ ਬਣਾ ਦਿੱਤਾ ਗਿਆ, ਜਿਸ ਦੇ ਵਿੱਚ ਜਿੰਨੇ ਵੀ ਹੜ੍ਹ ਪੀੜਤ ਲੋਕ ਨੇ, ਔਰ ਚਾਹੇ ਉਹ ਪਿੰਡਾਂ ਦੇ ਹੋਣ, ਚਾਹੇ ਉਹ ਢਾਣੀਆਂ ਦੇ ਹੋਣ, ਚਾਹੇ ਉਹ ਬੰਨਾਂ ਦੇ ਉੱਪਰ ਬੈਠੇ ਹੋਏ ਨੇ, ਤਾਂ ਉਹਨਾਂ ਤੱਕ ਰਾਸ਼ਨ ਪਹੁੰਚਾਉਣ ਲਈ ਇੱਕ ਡੰਪ ਬਣਾ ਦਿੱਤਾ। ਤਾਂ ਤਸਵੀਰਾਂ ਵਿੱਚ ਤੁਹਾਨੂੰ ਪਹਿਲਾਂ ਦਿਖਾਉਣੇ ਆ ਕਿ ਇੱਕ ਮੈਡੀਕਲ ਟੀਮ ਬਣਾ ਦਿੱਤੀ ਗਈ ਹੈ, ਜਿਹੜੀ ਇਸ ਪੂਰੇ ਇਲਾਕੇ ਦੇ ਲੋਕਾਂ ਦਾ ਜੋ ਵੀ ਬਿਮਾਰ ਹੋਏਗਾ ਤਾਂ ਉਸ ਦਾ ਚੈੱਕਅਪ ਕਰਕੇ ਉਸ ਨੂੰ ਦਵਾਈ ਦੱਪਾ ਦੇਵੇਗੀ। ਤਾਂ ਤੁਸੀਂ ਇੱਧਰਲੀ ਜੇਕਰ ਤੁਹਾਨੂੰ ਮੈਂ ਤਸਵੀਰ ਦਿਖਾਵਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿੱਡਾ ਵੱਡਾ ਇੱਕ ਪਹਾੜ ਰੂਪੀ ਜਿਹੜਾ ਬੋਤਲਾਂ ਦਾ ਪਾਣੀ ਦਾ ਉਹ ਇੱਥੇ ਲੱਗਾ ਹੋਇਆ। ਤਾਂ ਇਹ ਸਾਂਝਾ ਬੇਸ ਕੈਂਪ ਹੈ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦਾ। ਤਾਂ ਤੁਹਾਨੂੰ ਮੈਂ ਇੱਕ ਤਸਵੀਰ ਹੋਰ ਦਿਖਾਉਣਾ। ਇਧਰਲੀ ਉਹ ਤਸਵੀਰ ਹੈ ਜਿੱਥੇ ਲੋਕਾਂ ਦਾ ਆਧਾਰ ਕਾਰਡ ਜਿਹੜਾ, ਉਹਨਾਂ ਦਾ ਡਾਟਾ ਆਧਾਰ ਕਾਰਡ ਰਾਹੀਂ ਜਿਹੜਾ ਉਹ ਕਲੈਕਟ ਕੀਤਾ ਜਾ ਰਿਹਾ ਔਰ ਕਿਹੜੀ ਚੀਜ਼ ਉਸ ਪਰਿਵਾਰ ਨੂੰ ਚਾਹੀਦੀ ਆ ਉਹ ਇੱਥੇ ਲਿਖੀ ਜਾਵੇਗੀ ਔਰ ਉਸ ਤੋਂ ਬਾਅਦ ਇਸੇ ਹੀ ਬੇਸ ਕੈਂਪ ਦੇ ਵਿੱਚੋਂ ਜਾਰੀ ਕੀਤੀ ਜਾਵੇਗੀ। ਤਾਂ ਇਹ ਉਹ ਵੱਖ-ਵੱਖ ਪਿੰਡਾਂ ਦੇ ਲੋਕ ਨੇ ਜਿਹੜੇ ਹੜ੍ਹਾਂ ਦੇ ਮਾਰੇ ਹੋਏ ਨੇ ਔਰ ਇਹਨਾਂ ਲੋਕਾਂ ਨੇ ਇਹ ਕਈਆਂ ਨੇ ਬੰਨ ਦੇ ਉੱਪਰ ਸ਼ਰਨ ਲਈ ਹੋਈ ਹੈ, ਕਈਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਕਈਆਂ ਨੇ ਜਿਹੜਾ ਕਿਤੇ ਵੀ ਰਾਹਤ ਕੈਂਪ ਬਣਿਆ ਹੈਗਾ ਤਾਂ ਉਹਨਾਂ ਜਗ੍ਹਾ ਦੇ ਉੱਪਰ ਇਹਨਾਂ ਲੋਕਾਂ ਨੇ ਸ਼ਰਨ ਲਈ ਹੋਈ ਆ। ਤਾਂ ਜਿੰਨੇ ਵੀ ਹੜ੍ਹ ਪੀੜਤ ਲੋਕ ਨੇ ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠਾ ਕਰਕੇ ਇੱਥੋਂ ਰਾਸ਼ਨ ਮੁਹੱਈਆ ਕਰਵਾਇਆ ਜਾਏਗਾ। ਬਕਾਇਦਾ ਇੱਕ ਲਿਸਟ ਜਾਰੀ ਹੋਵੇਗੀ, ਕਿਉਂਕਿ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਆਉਂਦੀਆਂ ਸੀ ਜਾਂ ਮੁਸਲਿਮ ਭਾਈਚਾਰਾ ਆਉਂਦਾ ਸੀ ਜਾਂ ਸਿੱਖ ਜਥੇਬੰਦੀਆਂ ਆਉਂਦੀਆਂ ਸੀ ਰਾਸ਼ਨ ਲੈ ਕੇ, ਤਾਂ ਸਭ ਤੋਂ ਵੱਡੀ ਸਮੱਸਿਆ ਉਹਨਾਂ ਨੂੰ ਇਹ ਆਉਂਦੀ ਸੀ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਸੀ, ਕਿਉਂਕਿ ਦੂਰ ਦੂਰ ਤੋਂ, ਚਾਹੇ ਉਹ ਬੰਬੇ, ਯੂਪੀ, ਦਿੱਲੀ, ਰਾਜਸਥਾਨ, ਹਰਿਆਣਾ ਔਰ ਪੰਜਾਬ ਦੇ ਦੂਸਰੇ ਕੋਨਿਆਂ ਤੋਂ ਇਹ ਲੋਕ ਇਹਨਾਂ ਹੜ੍ਹ ਪੀੜਤਾਂ ਤੱਕ ਰਾਹਤ ਸਮੱਗਰੀ ਲੈ ਕੇ ਆਉਂਦੇ ਸੀ, ਪਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀਗਾ ਕਿ ਉਹ ਰਾਸ਼ਨ ਪਾਣੀ ਜਿਹੜਾ ਉਹ ਲੈ ਕੇ ਜਾਣ ਤੇ ਕਿੱਥੇ ਜਾਣ। ਪਰ ਜਿਸ ਦੀ ਇੱਕ ਕਈ ਬਹੁਤ ਲੋਕ ਜਿਹੜੇ ਆਏ ਵੀ ਸਾਹਮਣੇ ਆਏ ਸੀ, ਜਿਨ੍ਹਾਂ ਦਾ ਕੁਝ ਵਿਗੜਿਆ ਵੀ ਨਹੀਂ ਸੀਗੇ, ਉਹਨਾਂ ਲੋਕਾਂ ਦਾ ਨਾ ਤਾਂ ਡੋਬਾ ਹੋਇਆ ਸੀ, ਨਾ ਫਸਲ ਬਰਬਾਦ ਹੋਈ ਸੀ, ਨਾ ਕੋਈ ਘਰ ਟੁੱਟਿਆ ਸੀ, ਪਰ ਉਹ ਲੋਕ ਵੀ ਰਾਸ਼ਨ ਲੈਂਦੇ ਜਿਹੜੇ ਉਹ ਵੇਖੇ ਗਏ ਔਰ ਕਈ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਵੀ ਆ ਉਹ ਪ੍ਰਕਾਸ਼ਿਤ ਹੋਈਆਂ ਸੀ। ਤਾਂ ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਹੈ, ਅਸੀਂ ਗੱਲਬਾਤ ਕਰਦੇ ਹਾਂ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।
ਭਾਜੀ, ਜਿੱਦਾਂ ਹੁਣ ਇੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਸਾਂਝਾ ਬੇਸ ਕੈਂਪ ਬਣਾ ਦਿੱਤਾ ਗਿਆ ਔਰ ਇਸ ਬੈਂਕ ਨੂੰ ਜਿਹੜਾ ਚਲਾਇਆ ਕਿਵੇਂ ਜਾਏਗਾ? ਹਾਂਜੀ, ਬੇਸ ਕੈਂਪ ਨੂੰ।
ਵੇਖੋ ਵੀਰੇ, ਤੁਸੀਂ ਪਹਿਲਾਂ ਕਹਿ ਚੁੱਕੇ ਹੋ ਕਿ ਸਭ ਤੋਂ ਵੱਡੀ ਦਿੱਕਤ ਆ ਰਹੀ ਸੀ ਕਿ ਜਿਹੜਾ ਸਮਾਨ ਵਰਤਾਉਣਾ ਉਹ ਸਹੀ ਲੋਕਾਂ ਤੱਕ ਪਹੁੰਚੇ, ਤੇ ਦੂਸਰਾ ਇਹ ਹੈ ਕਿ ਜਿਹੜੀ ਅਹਿਸਾਸ ਕਰਵਾਇਆ ਜਾ ਰਿਹਾ ਉਹ ਹੜ੍ਹਾਂ ਦੇ ਮਾਰੇ ਨੇ, ਭਿਖਾਰੀ ਨਹੀਂ ਹੈ। ਉਹਨਾਂ ਨੂੰ ਸੜਕਾਂ ਦੇ ਉੱਤੇ ਖੜਾ ਕਰਕੇ ਜਿਸ ਢੰਗ ਨਾਲ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ, ਉਹ ਚੀਜ਼ ਬੜੀ ਦੁਖਦਾਈ ਸੀ। ਮੈਂ ਐਨਜੀਓ ਨਹੀਂ ਆ, ਅਸੀਂ ਇੱਕ ਸਿੱਖ ਜਥੇਬੰਦੀ ਆ, ਅਲਾਇੰਸ ਆਫ ਸਿੱਖ ਆਰਗੇਨਾਈਜੇਸ਼ਨਸ, ਜਿਹੜੇ ਪਹਿਲਾਂ ਹੀ ਇੱਕ ਵੱਡਾ ਅਲਾਇੰਸ ਸਿੱਖ ਜਥੇਬੰਦੀਆਂ ਨਾਲ ਚਲਾਉਂਦੇ ਆ, ਤੇ ਅਸੀਂ ਸਾਡੇ ਨੈਟਵਰਕ ਦੇ ਵਿੱਚ ਬਹੁਤ ਸਾਰੀਆਂ ਐਨਜੀਓਸ ਵੀ ਸੀਗੀਆਂ। ਦੂਜਾ, ਅਸੀਂ 2014 ਤੋਂ ਇੰਟਰਫੇਥ ਤੇ ਕੰਮ ਕਰ ਰਹੇ ਹਾਂ ਤੇ ਦੂਜੇ ਧਰਮਾਂ ਦੇ ਜਿਹੜੇ ਲੋਕ ਨੇ, ਮੁਖੀ ਨੇ, ਉਹਨਾਂ ਦੇ ਵੀ ਸੰਪਰਕ ਵਿੱਚ ਸੀਗੇ। ਸੋ ਫਿਰ ਮੈਂ ਇਹ ਚੀਜ਼ ਨੂੰ ਡਿਵੈਲਪ ਕੀਤਾ ਕਿ ਕਿਉਂ ਨਾ ਆਪਾਂ ਇੱਕ ਸਿਸਟਮ ਦਈਏ ਜਿਸ ਸਿਸਟਮ ਰਾਹੀਂ ਨਾ ਤਾਂ ਲੈਣ ਵਾਲੇ ਨੂੰ ਕੋਈ ਬੁਰਾ ਅਹਿਸਾਸ ਹੋਵੇ ਤੇ ਨਾ ਦੇਣ ਵਾਲਾ ਹੀ ਆਪਣੇ ਆਪ ਨੂੰ ਦਿੰਦਿਆਂ ਰੱਬ ਸਮਝੇ। ਸੋ ਉਹਦਾ ਅਸੀਂ ਇਹ ਤਰੀਕਾ ਲੱਭਿਆ ਕਿ ਅਸੀਂ ਇਸ ਵੇਲੇ ਆ ਪਿੰਡ ਬੱਗੇ ਵਾਲਾ, ਜਿਹੜਾ ਫਿਰੋਜ਼ਪੁਰ ਡਿਸਟ੍ਰਿਕਟ 'ਚ ਪੈਂਦਾ, ਤੇ ਮੇਰੇ ਖੱਬੇ ਹੱਥ ਤਕਰੀਬਨ 100 ਮੀਟਰ ਤੋਂ ਉਹ ਸਟਾਰਟ ਹੋ ਜਾਂਦਾ ਜਿਹੜਾ ਡੁੱਬਿਆ ਹੋਇਆ ਏਰੀਆ। ਇਹ ਤੋਂ ਸਭ ਤੋਂ ਨਜ਼ਦੀਕ 3 ਤੋਂ 4 ਕਿਲੋਮੀਟਰ ਦੇ ਉੱਤੇ ਹੀ ਤਕਰੀਬਨ 6 ਪਿੰਡ ਡੁੱਬੇ ਹੋਏ ਨੇ, ਜਿਨ੍ਹਾਂ ਦੀ ਇਸ ਵੇਲੇ ਵੀ ਐਕਸੈਸ ਜਿਹੜੀ ਉਹ ਸਿਰਫ ਬੋਟ ਦੇ ਰਾਹੀਂ ਪੋਸੀਬਲ ਹੈ। ਸੋ ਅਸੀਂ ਬੱਗੇ ਵਾਲਾ ਬੇਸ ਕੈਂਪ ਸਟਾਰਟ ਕੀਤਾ ਤੇ ਗੁਰੂ ਘਰ ਦੇ ਬਿਲਕੁਲ ਨਾਲ। ਇੱਥੇ ਆਲਰੇਡੀ ਇੱਕ ਲੰਗਰ ਚੱਲਦਾ ਸੀ ਪਿੰਡ ਦੇ ਲੋਕਾਂ ਵੱਲੋਂ ਬਾਬਾ ਬੁੱਢਾ ਸਾਹਿਬ ਦੇ ਜੋੜ ਮੇਲੇ ਦੇ ਉੱਤੇ, ਤੇ ਸਾਨੂੰ ਉਹ ਲੰਗਰ ਚੱਲ ਰਿਹਾ ਸੀ ਜਦੋਂ ਅਸੀਂ ਜਗ੍ਹਾ ਲੱਭ ਰਹੇ ਸੀ ਇੱਥੇ, ਤੇ ਇੱਥੋਂ ਦੇ ਪਿੰਡ ਦੇ ਬਹੁਤ ਸਾਰੇ ਸਿਆਣੇ ਵੀਰ ਭੈਣਾਂ ਨੇ ਸਾਡੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਅਗਰ ਠੀਕ ਸਮਝੋ ਤੇ ਇੱਥੇ ਤੁਸੀਂ ਬੇਸ ਕੈਂਪ ਬਣਾ ਸਕਦੇ ਹੋ। ਹੁਣ ਤੁਸੀਂ ਮੇਰੀ ਬੈਕ ਸਾਈਡ ਤੇ ਦੇਖਿਆ ਕਿ ਕਿਵੇਂ ਲੋਕ ਆ ਰਹੇ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਤੇ ਵੈਰੀਫਿਕੇਸ਼ਨ ਦੋਵੇਂ ਚੀਜ਼ਾਂ ਪਹਿਲਾਂ ਹੁੰਦੀਆਂ। ਜਿਹੜੇ ਲੋਕ ਵੈਰੀਫਿਕੇਸ਼ਨ ਤੇ ਰਜਿਸਟ੍ਰੇਸ਼ਨ ਕਰ ਰਹੇ ਨੇ ਉਹ ਲੋਕਲ ਨੇ, ਸਾਡੀ ਕੋਈ ਟੀਮ ਉਹਦੇ ਵਿੱਚ ਇਨਵੋਲਵਮੈਂਟ ਨਹੀਂ ਕਰਦੀ। ਜਦੋਂ ਬੰਦਾ ਵੈਰੀਫਾਈ ਕਰ ਲੈਂਦੇ ਨੇ ਤਾਂ ਉਹਨੂੰ ਇੱਕ ਸਲਿੱਪ ਇਸ਼ੂ ਕਰਦੇ ਨੇ, ਦੂਜੀ ਸਾਈਡ ਤੇ ਉਹ ਸਲਿੱਪ ਜਦੋਂ ਮਿਲ ਜਾਂਦੀ ਹੈ ਤੇ ਉਹਨਾਂ ਦੀਆਂ ਲੋੜਾਂ ਪੁੱਛੀਆਂ ਜਾਂਦੀਆਂ ਨੇ। ਹੋ ਸਕਦਾ ਹੈ ਕਿ ਸਾਡੇ ਕੋਲ ਜਿਹੜਾ ਵੀਰ ਦੂਰਾਂ ਦੂਰਾਂ ਤੋਂ ਸਮਾਨ ਲੈ ਕੇ ਆ ਰਹੇ ਨੇ, ਉਹਦੇ ਵਿੱਚ ਉਹਦੀ ਲੋੜ ਦਾ ਸਮਾਨ ਹੋਵੇ ਜਾਂ ਨਾ ਹੋਵੇ, ਲੇਕਿਨ ਦੋ ਚੀਜ਼ਾਂ ਹੋ ਗਈਆਂ ਇੱਥੇ। ਇੱਕ ਤਾਂ ਵੈਰੀਫਿਕੇਸ਼ਨ ਹੋ ਗਈ, ਦੂਜਾ ਸਾਨੂੰ ਇਹ ਪਤਾ ਲੱਗਾ ਕਿ ਜਿਹੜੀਆਂ ਲੋੜਾਂ ਇੱਕ ਘਰ ਦੀਆਂ ਨੇ, ਹੋ ਸਕਦਾ ਦੂਜੇ ਦੀਆਂ ਨਾ ਹੋਣ। ਇੱਕ ਨੂੰ ਤਰਪਾਲ ਚਾਹੀਦੀ ਹੈ, ਦੂਜੇ ਨੂੰ ਨਹੀਂ ਚਾਹੀਦੀ ਹੈ। ਅਸੀਂ ਉਹ ਲੋੜਾਂ ਦੀ ਲਿਸਟ ਜਿਹੜੀ ਹੈ ਬਣਾ ਕੇ ਤੇ ਫਿਰ ਮੇਰੇ ਖੱਬੇ ਪਾਸੇ ਪਿੰਡ ਦੇ ਵਿੱਚ 6 ਥਾਵਾਂ ਦੇ ਉੱਤੇ ਸਮਾਨ ਰਾਸ਼ਨ ਜਿਹੜਾ ਅਲੱਗ-ਅਲੱਗ ਥਾਵਾਂ ਤੋਂ, ਯੂਪੀ ਤੋਂ, ਬਿਹਾਰ ਤੋਂ, ਰਾਜਸਥਾਨ ਤੋਂ, ਵੱਖ-ਵੱਖ ਸਟੇਟਾਂ 'ਚੋਂ ਜਿਹੜਾ ਆਇਆ ਹੋਇਆ, ਸਾਡੀਆਂ ਐਨਜੀਓਜ਼, ਜ਼ਿਆਦਾਤਰ ਮੈਂ ਇੱਥੇ ਬੜੇ ਮਾਣ ਨਾਲ ਇਹ ਗੱਲ ਕਹਿੰਦਾ ਕਿ ਜ਼ਿਆਦਾਤਰ ਸਾਡਾ ਸਮਾਨ ਜਿੰਨਾ ਵੀ ਆਇਆ ਉਹ ਮੇਵਾਤ ਤੇ ਮੁਸਲਿਮ ਖੇਤਰ ਚੋਂ ਆਇਆ। ਸਾਡੇ ਮੁਸਲਮਾਨ ਭਰਾਵਾਂ ਨੇ ਇਸ ਵਾਰੀ ਬਹੁਤ ਵੱਡੀ ਸੇਵਾ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਕੀਤੀ ਹੈ, ਕਿਉਂਕਿ ਆਪਾਂ ਹਮੇਸ਼ਾ ਕਹਿੰਦੇ ਆ ਕਿ ਪੰਜਾਬ ਕਿਸੇ ਵੀ ਆਫਤ ਦੇ ਸਮੇਂ ਦੁਨੀਆ ਭਰ ਦੇ ਕੋਨੇ-ਕੋਨੇ 'ਚ ਜਾ ਕੇ ਵਰਦੀ ਮੌਤ ਦੇ ਸਾਹਮਣੇ ਵੀ, ਕਰੋਨਾ ਕਾਲ ਦੇ ਵਿੱਚ ਜਦੋਂ ਮੌਤ ਸੜਕਾਂ ਤੇ ਸੀਗੀ ਤੇ ਸਿੱਖ ਵੀ ਸੜਕਾਂ ਤੇ ਸੀ। ਸੋ ਉਸ ਵੇਲੇ ਸਾਨੂੰ ਅਹਿਸਾਸ ਬਾਰ-ਬਾਰ ਕਿਹਾ ਜਾਂਦਾ ਸੀ ਵੀ ਸਿੱਖ ਹਰ ਕਿਸੇ ਦੇ ਨਾਲ ਖੜਦੇ ਆ, ਸਾਡੇ ਨਾਲ ਵੀ ਕੋਈ ਖੜਦਾ। ਔਰ ਮੈਂ ਬਿਲਕੁਲ ਮਾਣ ਨਾਲ ਇਹ ਗੱਲ ਕਹਿ ਰਿਹਾ ਕਿ ਮੁਸਲਮਾਨ ਇਸ ਵਾਰੀ ਸਾਡੇ ਨਾਲ ਪੂਰੀ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਔਰ ਉਹਨਾਂ ਨੇ ਆਪਣੀ ਪੂਰੀ ਤਨਦੇਹੀ ਦੇ ਨਾਲ ਕੋਸ਼ਿਸ਼ ਕੀਤੀ। ਹੁਣ ਮਸਲਾ ਸੀ ਕਿ ਉਹਨਾਂ ਵਿਚਾਰਿਆਂ ਨੂੰ ਦੂਰੋਂ ਆਇਆਂ ਨੂੰ ਪਤਾ ਨਹੀਂ ਹੈ ਦੇਣਾ ਕਿੱਥੇ ਹੈ, ਜਿਹਦਾ ਕਰਕੇ ਥੋੜਾ ਕੁਝ ਹੌਸ਼-ਪੌਸ਼ ਹੋਇਆ। ਅਗਲੀ ਗੱਲ ਜਿਹੜੀ ਕਹਿਣੀ ਚਾਹੁੰਦਾ ਵੀ ਜੇ ਇਸ ਇਲਾਕੇ ਨੂੰ ਕਿਸੇ ਨੇ ਭਿਖਾਰੀ ਬਣਾਇਆ ਤੇ ਉਹ ਸਰਕਾਰਾਂ ਨੇ ਬਣਾਇਆ, ਇਹਨਾਂ ਦਾ ਕਸੂਰ ਨਾ ਕੱਢੋ। 1947 ਤੋਂ ਇਹ ਬੰਦੇ ਹੰਬੇ ਹੋਏ ਨੇ। ਤੁਸੀਂ ਸੋਚ ਕੇ ਦੇਖੋ ਵੀਰੇ, ਸਤਲੁਜ ਦਰਿਆ ਦੇ ਕੰਢੇ ਤੇ ਹਰੀਕਿਆਂ ਤੋਂ ਲੈ ਕੇ ਟਿਲ ਪਾਕਿਸਤਾਨ ਦੀ ਐਲਓਸੀ ਤੱਕ ਇੱਕ ਪਾਸੇ ਬੰਨ ਬੰਨਾ ਹੋਇਆ, 1952 ਦਾ ਬੰਨ ਬੱਧਾ ਵਾ ਤੇ ਦੂਜੇ ਪਾਸੇ ਬੰਨ ਹੀ ਨਹੀਂ ਹੈਗਾ। ਤੇ 44 ਪਿੰਡ ਹਰ ਸਾਲ ਹੜ੍ਹ ਦੀ ਮਾਰ ਹੇਠ ਆਉਂਦੇ ਆ ਔਰ ਇਹ ਬੇਸ਼ਰਮ ਸਰਕਾਰਾਂ ਕਦੇ ਵੀ ਇਹਨਾਂ ਵਿਚਾਰੇ ਲੋਕਾਂ ਦਾ ਨਹੀਂ ਸੋਚਦੀਆਂ। ਇਹ ਅੱਜ ਗਰੀਬ ਨਹੀਂ ਹੋਏ, ਇਹ 1947 ਦੇ ਹੰਬੇ ਹੋਏ ਨੇ।
ਜਿਸ ਤਰ੍ਹਾਂ ਹੁਣ ਆਪਾਂ ਗੱਲ ਕਰਦੇ ਹਾਂ ਇਸੇ ਬੇਸ ਕੈਂਪ ਦੀ, ਤਾਂ ਲਗਭਗ ਉਹ ਲੋੜੀਂਦਾ ਸਮਾਨ ਜਿਹੜਾ ਅੱਜ ਦੀ ਇਹਨਾਂ ਲੋਕਾਂ ਦੀ ਸਮੇਂ ਦੀ ਜ਼ਰੂਰਤ ਬਣ ਚੁੱਕਾ, ਉਹ ਲਗਭਗ ਸਾਰਿਆਂ ਜਿੱਦਾਂ ਡੰਪ ਕੀਤਾ ਹੋਇਆ ਵੱਖ-ਵੱਖ ਵੀ। ਤਾਂ ਇਹਨਾਂ ਲੋਕਾਂ ਦੀ ਜਿੱਦਾਂ ਹੁਣ ਇੱਕ ਪਾਸੇ ਰਜਿਸਟ੍ਰੇਸ਼ਨ ਹੋ ਰਹੀ ਹੈ, ਦੂਜੇ ਪਾਸੇ ਉਹਨਾਂ ਨੂੰ ਸਲਿੱਪ ਦਿੱਤੀ ਜਾ ਰਹੀ ਹੈ ਔਰ ਤੀਜੇ ਪਾਸੇ ਉਹਨਾਂ ਤੋਂ ਪੁੱਛਿਆ ਜਾ ਰਿਹਾ ਕਿ ਤੁਹਾਨੂੰ ਕਿਹੜੀ ਚੀਜ਼ ਜਿਹੜੀ ਲੋੜੀਂਦੀ ਹੈਗੀ ਆ। ਔਰ ਦੂਜੇ ਪਾਸੇ ਜੇਕਰ ਉਹ ਵੀ ਲੋਕ ਹੈਗੇ ਨੇ ਜਿਹੜੇ ਅਜੇ ਦਰਿਆ ਦੇ ਵਿੱਚ ਬੈਠੇ ਹੋਏ ਨੇ, ਕਿਉਂਕਿ ਇਹ ਲੋਕ ਇੱਥੇ ਨਹੀਂ ਆ ਸਕਦੇ, ਉਹਨਾਂ ਲਈ ਕੀ ਕੀਤਾ ਗਿਆ?
ਜੀ ਵੀਰੇ, ਦੋ ਬੋਟ ਸਾਡੀਆਂ ਲੱਗੀਆਂ ਨੇ। ਤੁਸੀਂ ਮੇਰੇ ਖੱਬੇ ਹੱਥ ਐਂਬੂਲੈਂਸ ਦੇਖੀਆਂ। ਸਾਡੀ ਇੱਕ ਡਾਕਟਰਾਂ ਦੀ ਟੀਮ ਇੱਕ ਬੋਟ ਲੈ ਕੇ ਡੇਲੀ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਡਾਕਟਰਾਂ ਦੀ ਟੀਮ ਜਾਂਦੀ ਹੈ, ਜਿਹੜੀ ਆਵਾਜ਼ ਦਿੰਦੀ ਹੈ ਵੀ ਜੇ ਕਿਸੇ ਨੂੰ ਮੈਡੀਕਲ ਸਹੂਲਤ ਦੀ ਲੋੜ ਹੈ ਤੇ ਉਹਨੂੰ ਸਭ ਤੋਂ ਪਹਿਲਾਂ ਅਸੀਂ ਉਹਨਾਂ ਡੁੱਬੇ ਹੋਏ ਘਰਾਂ ਨੂੰ ਮੈਡੀਕਲ ਏਡ ਦੇ ਰਹੇ ਹਾਂ, ਠੀਕ ਹੈ ਜੀ। ਤੇ ਨਾਲ ਦੀ ਨਾਲ ਉਸ ਬੋਟ ਦੇ ਵਿੱਚ ਰਾਸ਼ਨ ਦੀਆਂ ਕਿੱਟਾਂ ਤੇ ਲੋੜੀਂਦਾ ਸਮਾਨ ਅਸੀਂ ਦੇ ਰਹੇ ਹਾਂ।
ਅਜੇ ਰਜਿਸਟ੍ਰੇਸ਼ਨ ਤੋਂ ਬਿਨਾਂ ਹੀ, ਕਿਉਂਕਿ ਉਹ ਤੇ ਡੁੱਬੇ, ਉਹ ਤਾਂ ਪਤਾ ਹੀ ਉਹਨਾਂ ਦੀ ਰਜਿਸਟ੍ਰੇਸ਼ਨ ਦਾ ਰੌਲਾ ਹੀ ਨਹੀਂ ਕੋਈ ਹੈਗਾ, ਹਨਾ, ਉਹ ਤੇ ਵਿਚਾਰੇ ਵਿਕਟਮ ਹੀ ਨੇ। ਉਹਨਾਂ ਤੱਕ ਬੋਟਸ ਦੇ ਰਾਹੀਂ ਰਾਸ਼ਨ ਜਿਹੜਾ ਕੰਟੀਨਿਊਸਲੀ ਪਹੁੰਚ ਰਿਹਾ। ਜਿਹੜਾ ਰਾਸ਼ਨ ਅਸੀਂ ਸਟੋਰ ਕੀਤਾ ਹੋਇਆ, ਜਦੋਂ 2-3 ਫੁੱਟ ਪਾਣੀ ਤਕਰੀਬਨ ਇਸ ਏਰੀਏ 'ਚ ਲਹਿ ਚੁੱਕਾ ਹੈ, ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਚਾਹਿਆ ਕਿ 2 ਫੁੱਟ ਪਾਣੀ ਹੋਰ ਘਟ ਗਿਆ ਤੇ ਫਿਰ ਟਰੈਕਟਰ ਜਿਹੜੇ ਨੇ ਉਹ ਇਸ ਏਰੀਏ ਥਾਣੀ ਜਾ ਸਕਦੇ ਹੋਣਗੇ ਤੇ ਅਸੀਂ ਡਾਇਰੈਕਟਲੀ ਇਹ ਰਜਿਸਟਰਡ ਪਰਿਵਾਰ ਤਾਂ ਸਾਡੇ ਕੋਲ ਹੈਗੇ ਹੀ ਨੇ, ਅਸੀਂ ਟਰਾਲੀਆਂ ਦੇ ਵਿੱਚ ਸਮਾਨ ਭਰਾਂਗੇ ਇੱਥੋਂ ਤੇ ਆਪਣੇ ਵਲੰਟੀਅਰਸ ਦੇ ਰਾਹੀਂ ਜਿਹੜਾ ਉੱਥੇ ਜਾਵਾਂਗੇ। ਇਹ ਪਹਿਲਾ ਫੇਜ਼ ਹੈ ਸਾਡੇ ਕੰਮ ਦਾ। ਦੂਜੇ ਫੇਜ਼ ਵਿੱਚ ਅਸੀਂ, ਕਿਉਂਕਿ ਮੈਂ ਇਹ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਤਿਗੁਰ ਨੇ ਇੰਨੀ ਬਖਸ਼ਿਸ਼ ਕੀਤੀ ਵੀ 3 ਦਿਨਾਂ ਵਿੱਚ ਸਾਡੇ ਕੋਲ 642 ਪਰਿਵਾਰ ਰਜਿਸਟਰ ਹੋ ਚੁੱਕੇ। ਹੁਣ ਅਸੀਂ ਉਹਨਾਂ ਦੀ ਪਿੰਡ ਵਾਈਜ਼ ਜਿਹੜੀ ਆ ਉਹ ਸੌਰਟਿੰਗ ਕਰਨੀ ਹੈ। ਉਸ ਤੋਂ ਬਾਅਦ ਅਸੀਂ ਉਹਨਾਂ ਦੇ ਘਰ ਤੱਕ ਜਾ ਕੇ ਸਭ ਤੋਂ ਪਹਿਲਾ ਕੰਮ ਕਰਨਾ ਉਹਨਾਂ ਦੇ ਜਿਹੜੇ ਡੁੱਬੇ ਹੋਏ ਘਰ ਨੇ ਉਹਨਾਂ ਦੀ ਸਫਾਈ ਕਰਨੀ। ਸਾਡੇ ਵਲੰਟੀਅਰਸ ਦੀਆਂ ਟੀਮਾਂ ਤਿਆਰ ਨੇ, ਸਾਡੇ ਕੋਲ ਸਫਾਈ ਦਾ ਸਾਰਾ ਸਮਾਨ ਤਿਆਰ ਹੋ ਚੁੱਕਾ ਹੈ। ਅਸੀਂ ਉਹਨਾਂ ਦੇ ਘਰ ਦੀ ਸਫਾਈ ਕਰਕੇ ਉਸ ਤੋਂ ਬਾਅਦ ਫਿਰ ਲਿਸਟ ਜਾਰੀ ਕਰਾਂਗੇ ਕਿ ਹੁਣ ਸਾਫ਼ ਹੋਏ ਘਰਾਂ ਦੇ ਵਿੱਚ ਮੰਜੇ ਹੈਗੇ ਆ, ਬਿਸਤਰੇ ਹੈਗੇ ਆ ਜਾਂ ਕਿੰਨੀ ਲੋੜ ਪਏਗੀ। ਤੀਜੇ ਫੇਜ਼ ਦੇ ਵਿੱਚ ਆਉਣਾ ਵੀ ਜਿਹੜੇ ਕਿਸਾਨ ਦੀ ਜ਼ਮੀਨ ਹਜ਼ਾਰਾਂ ਏਕੜ ਡੁੱਬ ਚੁੱਕੀ ਆ, ਉਹਨਾਂ ਦੀ ਕਣਕ ਦੀ ਬਿਜਾਈ ਕਿਵੇਂ ਹੋਣੀ ਹੈ। ਮੈਨੂੰ ਇਹ ਦੱਸਦਿਆਂ ਪਤਾ ਨਹੀਂ ਚੰਗਾ ਕਿ ਬੁਰਾ, ਮੈਂ ਨਹੀਂ ਕਹਿ ਸਕਦਾ, ਪਰ ਅਸੀਂ ਵੱਖ-ਵੱਖ ਵੱਡੀਆਂ ਸੰਸਥਾਵਾਂ ਨਾਲ ਗੱਲ ਕਰ ਰਹੇ ਸੀਗੇ ਵੀ ਇਸ ਖਿੱਤੇ ਦੇ ਵਿੱਚ ਸਾਨੂੰ ਕਣਕ ਦੀ ਬਿਜਾਈ ਕਰਵਾਉਣੀ ਪੈਣੀ ਹੈ, ਸਾਨੂੰ ਏਡ ਕਰੋ, ਡੀਜ਼ਲ ਚਾਹੀਦਾ, ਖਾਦ ਚਾਹੀਦੀ ਹੈ ਤੇ ਬੀਜ ਚਾਹੀਦਾ। ਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੇ ਮੁੱਖ ਮੰਤਰੀ ਸਾਹਿਬ ਨੇ ਤਾਂ ਆਲਰੇਡੀ 20-20 ਹਜ਼ਾਰ ਰੁਪਈਆ ਦੇਣ ਦਾ ਐਲਾਨ ਕਰਤਾ ਤੇ ਤੁਹਾਨੂੰ ਤਾਂ ਬਿਜਾਈ ਲਈ ਹੋਰ ਪੈਸਿਆਂ ਦੀ ਲੋੜ ਹੀ ਨਹੀਂ ਹੈ। ਮੈਨੂੰ ਹਾਸਾ ਇਸ ਗੱਲ ਦਾ ਆ ਰਿਹਾ ਕਿ ਮੈਂ ਉਹਨਾਂ ਨੂੰ ਇਹ ਦੱਸਿਆ ਵੀ ਇਹ 20,000 ਰੁਪਈਆ ਪਹਿਲੀ ਗੱਲ ਤੇ ਅਜੇ ਹਵਾ 'ਚ ਹੈ, ਦੂਜੀ ਗੱਲ ਹੈ ਵੀ ਇਹ 20,000 ਜੇ ਸੱਚਮੁੱਚ ਸਰਕਾਰ ਅੱਜ ਵੀ ਮੂਡ ਬਣਾ ਲੇ ਕਿ ਦੇਣਾ ਹੀ ਦੇਣਾ, ਤੇ ਇਹਨੂੰ ਫਿਰ ਵੀ 6-7 ਮਹੀਨੇ ਉਹਨਾਂ ਦੀ ਨਿਸ਼ਾਨਦੇਹੀ ਸਰਕਾਰੀ ਪ੍ਰੋਸੈਸ ਨੂੰ ਲੱਗ ਜਾਣੇ ਆ, ਉਦੋਂ ਤੱਕ ਬਿਜਾਈ ਦਾ ਸਮਾਂ ਲੰਘ ਜਾਣਾ।
ਪ੍ਰੋਸੈਸ ਹੋ ਗਿਆ, ਪ੍ਰੋਸੈਸ ਹੋ ਗਿਆ,
ਅਗਲੀ ਗੱਲ, ਜਿੰਨਾ ਕਿਸਾਨਾਂ ਦਾ ਨੁਕਸਾਨ ਹੋਇਆ ਝੋਨਾ ਡੁੱਬਣ ਕਰਕੇ, ਉਹਦੇ ਵਿੱਚੋਂ 20,000 ਚੋਂ 10-10 ਹਜ਼ਾਰ ਰੁਪਈਆ ਤਾਂ ਕਿਸਾਨ ਪੱਲਿਓਂ ਵੀ ਲਾਈ ਬੈਠੇ ਆ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ। ਜੇ ਸਰਕਾਰ ਦੇ ਵੀ ਦੇਗੀ ਤੇ ਸਾਡਾ ਐਸਟੀਮੇਟ ਹੈ ਕਿ ਇੱਕ ਕਿੱਲੇ ਨੂੰ ਬਿਜਾਈ ਦਾ 4000 ਰੁਪਈਏ ਦਾ ਖਰਚਾ ਆ ਰਿਹਾ, ਜਿਹੜਾ ਕਿ ਅਸੀਂ ਵੱਖ-ਵੱਖ ਸੰਸਥਾਵਾਂ ਨੂੰ ਕਹਿ ਰਹੇ ਹਾਂ ਕਿ ਜਿਹੜੇ ਸਾਡੇ ਕਲਾਕਾਰ ਭਰਾ ਜਾਂ ਪੂਰੀ ਦੁਨੀਆ 'ਚ ਗਲੋਬਲੀ ਸਿੱਖ ਸਾਡੇ NRI ਵੀਰ, ਪੰਜਾਬੀ ਜਾਂ ਕਿਸੇ ਵੀ ਕਮਿਊਨਿਟੀ ਦੇ ਸਾਨੂੰ ਸਪੋਰਟ ਕਰ ਰਹੇ ਨੇ, ਬਈ ਤੁਸੀਂ ਪਿੰਡਾਂ ਦੀ ਨਿਸ਼ਾਨਦੇਹੀ ਕਰੋ। ਪਿੰਡਾਂ ਦੀ ਨਿਸ਼ਾਨਦੇਹੀ ਨਾਲੋਂ ਘਰਾਂ ਦੀ, ਪਰਿਵਾਰਾਂ ਦੀ ਨਿਸ਼ਾਨਦੇਹੀ ਕਰਨੀ ਜ਼ਰੂਰੀ, ਕਿਉਂਕਿ ਵੀਰੇ ਪਿੰਡ ਵਿੱਚ ਤਾਂ 3 ਕਿੱਲੇ ਵਾਲਾ ਜੱਟ ਵੀ ਹੈ, ਜੱਟ ਮਤਲਬ ਕਿਸਾਨ ਹੈ ਨਾ, ਜੇ ਮੈਂ ਜੱਟ ਸ਼ਬਦ ਬੋਲਾਂ ਤੇ ਕਿਸਾਨ ਹੈਗਾ, 5 ਵਾਲਾ ਵੀ ਹੈਗਾ, 40 ਵਾਲਾ ਵੀ ਹੈਗਾ। ਹੁਣ ਕੋਈ ਕਿਸਾਨ ਹੈ ਜਿਹਦੀ 40 ਏਕੜ ਸੀ, 40 ਦੀ 40 ਡੁੱਬ ਗਈ, ਹੁਣ ਉਹਨੂੰ ਗਰੀਬ ਕਹੀਏ ਕਿ ਅਮੀਰ ਕਹੀਏ, ਜਿਹਦਾ ਵਿਚਾਰੇ ਨੇ ਅਜੇ ਮਈ 'ਚ ਜਾ ਕੇ ਪੈਸੇ ਦੇਖਣੇ, ਮੈਂ ਚਾਹੁੰਦਾ ਵਾਂ, ਮੈਂ ਤੁਹਾਡੇ ਇਸ ਇੰਟਰਨੈਸ਼ਨਲ ਪਲੇਟਫਾਰਮ ਦੇ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਘਰੇ ਬੈਠਿਆਂ ਚੈੱਕ ਸਾਈਨ ਨਾ ਕਰੋ।
ਸਾਰਾ ਕੁਝ ਖਤਮ ਹੋ ਗਿਆ। ਤਾਂ ਨਾ
ਥੋੜੀ ਜੀ ਮਿਹਨਤ ਕਰੋ, ਥੋੜਾ ਜਿਹਾ ਸਰਵੇ ਕਰੋ, ਥੋੜਾ ਜਿਹਾ ਇਸ ਜ਼ਮੀਨ ਤੇ ਉਤਰੋ ਔਰ ਲੋੜਵੰਦਾਂ ਤੱਕ ਪਹੁੰਚਣ ਦੀ, ਉਹਨਾਂ ਦਾ ਦਰਦ ਸੁਣਨ ਦੀ ਕੋਸ਼ਿਸ਼ ਕਰੋ। ਇਹ ਨਾ ਹੋਵੇ ਐਨਜੀਓਜ਼ ਕੋਲ ਬਹੁਤ ਸਾਰਾ ਪੈਸਾ ਆ ਗਿਆ ਵੀ 100 ਕਰੋੜ, 50 ਕਰੋੜ, 20 ਕਰੋੜ, ਉੱਥੋਂ ਬੈਠੇ ਚੈੱਕ ਸਾਈਨ ਕਰਕੇ ਕਹਿ ਦੇਣ ਵੀ ਹਾਂ, ਪਟਵਾਰੀ ਨੇ ਕਹਿਤਾ ਫਲਾਣੇ ਨੂੰ ਦੇ ਦਿਓ, ਸਰਪੰਚ ਜੀ ਨੇ ਕਹਿਤਾ ਫਲਾਣੇ ਨੂੰ ਦੇ ਦਿਓ, ਨੰਬਰਦਾਰ ਨੇ ਕਹਿਤਾ ਫਲਾਣੇ ਨੂੰ ਦੇ ਦਿਓ।
ਕਈਆਂ ਤੱਕ ਜੋ 2023 ਦੇ ਵਿੱਚ ਹੜ੍ਹ ਆਏ ਸੀ, ਕਈਆਂ ਤੱਕ ਪਹੁੰਚੇ ਸੀ, ਕਈਆਂ ਤੱਕ ਪਹੁੰਚੇ ਵੀ ਨਹੀਂ ਸੀ।
ਹਾਂ, ਪਹੁੰਚੇ ਵੀ ਨਹੀਂ ਸੀ। ਸੋ ਮੈਂ ਇਹਦੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਕਿਸੇ ਸੈਂਟਰ ਦੀ ਇਸ ਵੇਲੇ ਅਜੇ ਰਾਹਤ ਦੀ ਲੋੜ ਨਹੀਂ, ਕਿਉਂਕਿ ਪੰਜਾਬ ਨੂੰ ਆਪਣੇ ਵਿਕਟਮ ਭਰਾਵਾਂ ਦੇ ਨਾਲ ਖੜਨਾ ਆਉਂਦਾ ਹੈ। ਪੂਰੀ ਦੁਨੀਆ 'ਚੋਂ ਸਪੋਰਟ ਸਾਨੂੰ ਆ ਚੁੱਕੀ ਹੈ। ਜੇ 20 ਦਿਨ ਹੋ ਗਏ ਸੈਂਟਰ ਨੇ ਸਾਨੂੰ ਭੁਲਾ ਦਿੱਤਾ ਹੈ ਤੇ ਅਸੀਂ ਮਰਦੇ ਨਹੀਂ ਆ। ਇਹ ਪੰਜਾਬੀ ਨੇ, ਇਹ ਪੂਰੀ ਦੁਨੀਆ ਦਾ ਢਿੱਡ ਭਰ ਸਕਦੇ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਜ਼ਰੂਰ ਹੈ ਕਿ ਅਸੀਂ ਆਪਣੇ ਇੱਥੋਂ ਭੈਣ ਭਰਾਵਾਂ ਦੀ ਮਦਦ ਕਰਨ ਵਾਸਤੇ ਥੋੜਾ ਜਿਹਾ ਜ਼ਮੀਨੀ ਕੰਮ ਮੈਂ ਜ਼ਰੂਰ ਬੇਨਤੀ ਕਰੂੰਗਾ, ਕਿਉਂਕਿ ਆ ਤੁਸੀਂ ਦੇਖ ਪਾ ਰਹੇ ਹੋ, ਅਸੀਂ ਕੋਸ਼ਿਸ਼ ਕੀਤੀ ਕਿ ਫੈਮਲੀਆਂ ਨੂੰ ਅਡਾਪਟ ਕਰੀਏ। ਪਰਿਵਾਰ ਨੂੰ ਅਡਾਪਟ ਕਰੋਗੇ ਤਾਂ ਤੁਹਾਨੂੰ ਉਹਨਾਂ ਦੀਆਂ ਲੋੜਾਂ ਪਤਾ ਲੱਗਣਗੀਆਂ। ਇੱਕ ਪਿੰਡ ਅਡਾਪਟ ਕਰ ਲਿਆ, ਤੁਹਾਡੇ ਕੋਲ ਲੋਕਲ ਗਰਾਊਂਡ ਤੇ ਜੇ ਟੀਮ ਨਹੀਂ ਹੋਏਗੀ ਤੇ ਤੁਹਾਡਾ ਨਿਰਭਰ ਫਿਰ ਤੁਸੀਂ ਉਹ ਸਰਕਾਰੀ ਪਟਵਾਰੀਆਂ, ਤਹਿਸੀਲਦਾਰਾਂ ਦੇ ਚੱਕਰ 'ਚ ਪੈਣਾ, ਤੇ ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਉਹ ਪਹਿਲਾਂ ਹੀ ਬਹੁਤ ਸਾਰੀਆਂ ਚੀਜ਼ਾਂ ਉਹਦੇ ਤੇ ਵੋਟਾਂ ਦੇ ਚੱਕਰ ਵਿੱਚ। ਅੱਜ ਮੈਨੂੰ ਵੀ ਕਿਹਾ ਗਿਆ ਇਸ ਨਗਰ 'ਚ ਆ ਕੇ, ਜਦੋਂ ਅਸੀਂ ਬੇਸ ਕੈਂਪ ਲਾਇਆ, ਵੀ ਸਾਡੇ ਪਿੰਡ ਦੇ ਵਿੱਚ ਵੀ ਬਹੁਤ ਸਾਰੀਆਂ ਧੜੇਬੰਦੀਆਂ ਹੋਣਗੀਆਂ, ਤੇ ਮੈਂ ਗੁਰੂ ਘਰ 'ਚ ਖਲੋ ਕੇ ਹੱਥ ਜੋੜ ਕੇ ਕਿਹਾ ਸੀ ਕਿ ਭਾਈ, ਮੈਨੂੰ ਕਿਸੇ ਲੋਕਲ ਰਾਜਨੀਤੀ 'ਚ ਨਾ ਪਾਇਓ। ਲਿਸਟਾਂ ਬਣਨਗੀਆਂ, ਅਸੀਂ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਤੇ ਹਰ ਘਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਸ ਜਗ੍ਹਾ ਦੇ ਉੱਪਰ ਵੱਖ-ਵੱਖ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਹੈਗੀਆਂ ਜਾਂ ਮੁਸਲਿਮ ਭਾਈਚਾਰਾ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਉਹਨਾਂ ਵੱਲੋਂ ਇੱਕ ਬੇਸ ਕੈਂਪ ਬਣਾ ਦਿੱਤਾ ਗਿਆ, ਜਿੱਥੇ ਹੜ੍ਹ ਪੀੜਤਾਂ ਦੀਆਂ ਲਿਸਟਾਂ ਤਿਆਰ ਹੋ ਰਹੀਆਂ ਔਰ ਉਹਨਾਂ ਤੱਕ ਰਾਸ਼ਨ ਜਿਹੜਾ ਇਨ ਫਿਊਚਰ ਇੱਕ ਮਹੀਨੇ ਤੱਕ ਜਾਂ 2 ਮਹੀਨਿਆਂ ਤੱਕ, ਔਰ ਇਹ ਵੀ ਜਿਹੜਾ ਪਲਾਨ ਕੀਤਾ ਜਾ ਰਿਹਾ ਕਿ ਉਹਨਾਂ ਦੀ ਕਣਕ ਦੀ ਬਿਜਾਈ ਉਹ ਕਿੱਦਾਂ ਹੋਣੀ ਆ, ਕੀ ਕੀ ਰਿਕੁਆਇਰਮੈਂਟ ਹੈਗੀ ਆ ਔਰ ਇਸ ਵੇਲੇ ਉਹਨਾਂ ਲੋਕਾਂ ਤੱਕ ਕੀ ਕੀ ਰਾਸ਼ਨ ਜਿਹੜਾ ਉਹ ਪਹੁੰਚਾਇਆ ਜਾਵੇ, ਕਿਉਂਕਿ ਉਹਨਾਂ ਜਿੰਨੇ ਵੀ ਹੜ੍ਹ ਪੀੜਤ ਹੈਗੇ ਆ, ਉਹਨਾਂ ਦਾ ਆਧਾਰ ਕਾਰਡ ਜਿਹੜਾ ਉਹ ਲਿਆ ਜਾ ਰਿਹਾ, ਰਜਿਸਟਰਿੰਗ ਹੋ ਰਹੀ ਹੈ ਔਰ ਉਸ ਤੋਂ ਬਾਅਦ ਰਿਕੁਆਇਰਮੈਂਟ ਹੋਵੇਗੀ ਕਿਹੜੀ ਕਿਹੜੀ ਚੀਜ਼ ਉਹਨਾਂ ਨੂੰ ਦੇਣੀ ਹੈ। ਤਾਂ ਸਾਡੇ ਨਾਲ ਮੁਸਲਿਮ ਭਾਈਚਾਰਾ ਮੌਜੂਦ ਆ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿੱਥੋਂ ਆਏ ਜੀ?
हम लोग अलीगढ़ से आए हैं। अलीगढ़ के पास पड़ता है कस्बा चंडौस। हम लोग जब यहाँ हमारी पूरी टीम आई हुई है, ब्लॉक प्रमुख हैं हमारे साथ, मेरे बड़े भाई हैं समाज सेवी, भतीजे भी हैं मेरे साथ। हमने यहाँ जो आके जो सब देखा है, हमें बहुत अच्छा लगा। यहाँ सारी चीज जो सिस्टम से होती है वो सिस्टम से चल रही है। बहुत बढ़िया सिस्टम है। सभी लोगों के यहाँ आधार कार्ड वगैरह सब नोट कराए जा रहे हैं, उसी के आधार पर उनको राशन दिया जा रहा है। जितने बंदे हैं उनको उसी हिसाब से राशन है। अब एक समस्या हमारे सामने यहाँ जब कमेटी के सारे लोग हमको मिले, बहुत अच्छे लोग, उन लोगों से जब हमारी वार्ता हुई है तो उसमें कुछ चीज़ें ऐसी निकल के आ रही हैं कि अब अभी पानी ज़्यादा है, जब पानी थोड़ा कम होगा तो उसके लिए क्या किस किस चीज़ की हमको आवश्यकता पड़ेगी। तो एक तो टीन सेट की आवश्यकता बताई गई है कि टीन सेट की आवश्यकता पड़ेगी। जब लोगों के दीवारें गिर जाएंगी, मकान गिर जाएंगे, तो उनके लिए रहने के लिए छत चाहिए। छत के लिए कमेटी पूरी व्यवस्था कर रही है कि उनके टीन सेट की व्यवस्था के लिए लगी हुई है। दूसरा, किसान के सामने एक समस्या आएगी कि उसके पास इस वक्त कुछ नहीं है, उसके लिए कमेटी लगी हुई है। हम लोग यहाँ आए हैं, हमारा जो भी बनेगा हम पे डीएपी यूरिया हम आज ही बुक करा के जाएंगे, जिससे कि ये लोग, हम लोग देंगे और सब लोग देंगे तो किसान जो अपनी फसल बो सकेगा। फसल मई में आएगी, एक साल है अभी पूरी। तो उसके लिए सभी लोगों का बहुत बहुत शुक्रिया, यहाँ जो लोग हैं।
जैसे कुछ समाज सेवी है, चाहे वो सिख भाईचारे के हो, चाहे वो मुस्लिम भाईचारे के हो या और कोई किसी कम्युनिटी के हो, तो अभी वो अपने ट्राले भर भर के कहीं इधर इधर जा रहे हैं, कभी कभी वहाँ जा रहे हैं जहाँ हुसैनी वाला और जहाँ बाढ़ आया हुआ है। और वो हमने रात को देखा था, एक मुस्लिम भाईचारा आया हुआ था और उनके दो ट्रक थे और उनको ये लोग नहीं मिल रहे थे कि हम बांटे किसको, क्योंकि वहाँ लोग वो छीनने वाले थे, हमें इतने झपटे मारे थे ना।
बस बस भाई वही देखिए,
हाँ, तो उन लोगों को आप क्या विनती करोगे?
अगर ये लोग सिस्टम जैसे सिस्टम से बट रहा है, अगर इस सिस्टम को ये बिगाड़ देंगे तो ये पूरा राशन भी नहीं बांट पाएंगे। राशन बहुत जल्दी खत्म हो जाएगा और जिन लोगों को जरूरत है उन लोगों को नहीं मिल पाएगा, बिना जरूरत वाले ले जाएंगे। इसलिए सारे लोग, सभी लोग दे रहे हैं। अगर 90% मुस्लिम दे रहे हैं तो 100% हिंदू लोग भी दे रहे हैं, सहयोग सभी कर रहे हैं। पूरा हिंदुस्तान पंजाब की सहयोग में लगा हुआ है। तो ऐसा कुछ नहीं है, जो भी ये कर रहे हैं बहुत बढ़िया, बहुत अच्छा, हमको बहुत अच्छा लगा है और बहुत बढ़िया कर रहे हैं।
ਤਾਂ ਬਿਲਕੁਲ ਭਾਜੀ, ਤੁਸੀਂ ਜਿੱਦਾਂ ਹੁਣ ਦੇਖਦੇ ਹੋ ਕਿ ਹੁਣ ਇੱਥੇ ਇੱਕ ਬੇਸ ਕੈਂਪ ਬਣਾ ਦਿੱਤਾ ਹੈਗਾ, ਜਸਟ ਲਾਈਕ ਇੱਕ ਡੰਪ ਬਣਾ ਦਿੱਤਾ ਹੈਗਾ, ਤਾਂ ਉਹਨਾਂ ਲੋਕਾਂ ਨੂੰ ਕੀ ਗੁਜ਼ਾਰਿਸ਼ ਕਰੋਗੇ ਜਿਹੜੇ ਲੋਕ ਅੱਜ ਵੀ ਟਰਾਲੇ ਭਰ ਭਰ ਕੇ ਆ ਰਹੇ ਆ, ਪਰ ਉਹਨਾਂ ਨੂੰ ਅੱਗੋਂ ਲੋਕ ਨਹੀਂ ਦਿਸ ਰਹੇ ਵੀ ਇਹਨੂੰ ਵੰਡੀਏ ਤੇ ਵੰਡੀਏ ਕਿੱਥੇ, ਔਰ ਜਿਹੜਾ ਉਹ ਸਮਾਨ ਆ ਉਹਨਾਂ ਗਲਤ ਹੱਥਾਂ ਤੱਕ ਚੱਲ ਜਾਂਦਾ ਹੈ?
ਵੀਰੇ, ਮੈਂ ਤਾਂ ਵੈਸੇ ਕਹਿੰਦਾ ਗਲਤ ਹੱਥ ਨਹੀਂ ਹੁੰਦੇ ਕੋਈ ਵੀ। ਅੰਤ ਨੂੰ ਉਹ ਵੀ ਪੰਜਾਬ ਦੇ ਲੋਕ ਨੇ, ਉਹ ਸਰਕਾਰਾਂ ਦੇ ਹੰਭੇ ਹੋਏ ਗਰੀਬ ਲੋਕ ਨੇ। ਪਰ ਮੈਂ ਇਹ ਜ਼ਰੂਰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸਾਡੀ ਫਸਟ ਪ੍ਰਾਇਓਰਟੀ ਕੀ ਹੈ? ਪੰਜਾਬ ਬਹੁਤ ਗਰੀਬ ਹੈ। ਪੰਜਾਬ ਦੇ ਲੋਕ ਲੰਬੇ ਸਮੇਂ ਤੋਂ ਸਰਕਾਰਾਂ ਦੀ, ਹੜ੍ਹਾਂ ਦੀ, ਕਦੀ ਜੰਗ ਦੀ, ਵੱਖ-ਵੱਖ ਤਰੀਕੇ ਦੀਆਂ ਮਾਰਾਂ ਪੈ ਰਹੀਆਂ ਸਾਨੂੰ, ਹਨਾ, ਪ੍ਰਵਾਸ ਹੋ ਰਿਹਾ ਹੈ, ਨਸ਼ੇ ਦੀ ਐਡੀ ਵੱਡੀ ਸਾਡਾ ਲੱਕ ਟੁੱਟਾ ਹੋਇਆ। ਸੋ ਇਹ ਨਹੀਂ ਹੈ ਵੀ ਲੋਕਾਂ ਨੂੰ ਜ਼ਰੂਰਤ ਨਹੀਂ ਹੈ। ਜ਼ਰੂਰਤਮੰਦ ਪੰਜਾਬ 'ਚ ਚਾਹੇ ਪਾਣੀਆਂ ਦੇ ਵਿੱਚ ਨੇ ਤੇ ਚਾਹੇ ਸੁੱਕੇ 'ਚ ਨੇ, ਜ਼ਰੂਰਤਮੰਦ ਬਹੁਤ ਨੇ। ਪਰ ਮਸਲਾ ਇਸ ਗੱਲ ਦਾ ਵੀ ਅੱਜ ਕਿਹੜੀ ਚੀਜ਼ ਦੀ ਪ੍ਰਾਇਓਰਟੀ ਹੈ। ਅਸੀਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਜੇ ਹੜ੍ਹ ਪੀੜਤ ਵਾਲੇ ਪਾਸੇ ਤੋਂ, ਪਾਣੀ ਵਾਲੇ ਪਾਸੇ ਤੋਂ ਸਾਡੇ ਕੋਲ ਸਮਾਨ ਬਚੇਗਾ ਤੇ ਅਸੀਂ ਆਪਣੇ ਘਰ ਨਹੀਂ ਲੈ ਕੇ ਜਾਣਾ। ਅਸੀਂ ਉਹ ਵੀ ਤੁਹਾਨੂੰ ਇੱਥੇ ਇਸੇ ਪਿੰਡ ਦਾ ਤੇ ਅਸੀਂ ਆਪਦੇ ਪਿੰਡ ਥੋੜੀ ਨਾ ਲੈ ਜਾਂਗੇ।
ਬਿਲਕੁਲ, ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਆ ਬੇਸ ਕੈਂਪ ਬਣੇ ਹੋਣਗੇ, ਡੰਪ ਬਣੇ ਹੋਣਗੇ ਜਿੱਥੇ
ਅਸੀਂ ਇਹ ਆਈਡੀਏ ਦੇ ਤੌਰ ਤੇ ਇੱਕ ਛੋਟਾ ਜਿਹਾ ਬੇਸ ਕੈਂਪ ਆਈਡੀਏ ਦੇ ਤੌਰ ਤੇ ਦਿੱਤਾ ਹੈ। ਔਰ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ, ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ ਆਪਣੀ, ਮਤਲਬ ਮੇਰੇ ਦਿਲ ਦੀ ਗੱਲ ਹੈ, ਮੈਂ ਆਪਣਾ ਵਲਵਲਾ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਸਾਨੂੰ 5-7 ਦਿਨ ਹੋ ਗਏ, ਠੀਕ ਹੈ, ਤੁਸੀਂ ਪਹਿਲੇ ਹੋ ਜਿਹੜੇ ਇਹ ਚੀਜ਼ ਨੂੰ ਕਵਰ ਕਰਨ ਵਾਸਤੇ ਆਏ ਹੋ। ਨਾਰਮਲੀ ਕੀ ਹੁੰਦਾ ਕਿ ਜਿਹੜੀ ਤੱਤੀ ਤੱਤੀ ਚੀਜ਼ ਹੈ ਉਹ ਛੇਤੀ ਕਵਰ ਹੁੰਦੀ ਹੈ, ਜਿਹੜਾ ਸਮੂਥਲੀ, ਸਾਇਲੈਂਟਲੀ ਔਰ ਸਹੀ ਤਰੀਕੇ ਨਾਲ ਕੰਮ ਚੱਲਦਾ, ਬਹੁਤੀ ਵਾਰੀ ਉਹਨੂੰ ਮੀਡੀਆ 'ਚ ਕੋਈ ਹਾਈਪ ਨਹੀਂ ਮਿਲਦੀ, ਠੀਕ ਹੈ। ਚਲੋ ਅਸੀਂ ਮੀਡੀਆ ਹਾਈਪ ਲਈ ਨਹੀਂ ਲੱਗੇ। ਤੁਸੀਂ ਆਸ-ਪਾਸ ਵੇਖੋਗੇ ਜਾਂ ਪਿੰਡ ਵਾਲਿਆਂ ਨੂੰ ਪੁੱਛੋ, ਅਸੀਂ ਕਿਸੇ ਦੀ ਕੋਈ ਫੋਟੋ ਨਹੀਂ ਖਿੱਚੀ, ਇੱਥੇ ਕੋਈ ਕੈਮਰੇ ਨਹੀਂ ਲੱਗੇ ਹੋਏ, ਸਾਡੀ ਕੋਈ ਕੈਮਰਾ ਟੀਮ ਨਹੀਂ ਲੱਗੀ, ਮੈਂ ਕੋਈ ਟੀ-ਸ਼ਰਟ ਨਹੀਂ ਪਾਈ ਹੋਈ ਵੀ ਮੇਰੀ ਜਥੇਬੰਦੀ ਪ੍ਰਮੋਟ ਹੋ ਜੇ। ਮੇਰੀ ਜਥੇਬੰਦੀ ਖਾਲਸਾ ਪੰਥ ਹੈ, ਮੈਂ ਗੁਰੂ ਨਾਨਕ ਸਾਹਿਬ ਕਰਕੇ ਜਾਂ ਗੁਰੂ ਗੋਬਿੰਦ ਸਿੰਘ ਸਾਹਿਬ ਕਰਕੇ ਸੇਵਾ ਕਰਨੀ ਹੈ, ਹਨਾ। ਇਹ ਜਿਹੜੇ ਭਰਾ ਇੱਕ ਵਿਸ਼ਵਾਸ ਦੇ ਉੱਤੇ, ਕਿਉਂਕਿ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ ਦਾ, ਕਿ ਉਹ ਪਹਿਲੇ ਦਿਨ ਜਿੱਦਣ ਸਾਡੇ ਕੋਲ ਇੱਥੇ ਬੇਸ ਕੈਂਪ ਤੇ ਆਏ ਸੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਉਹਨਾਂ ਨੇ ਆ ਕੇ ਕਿਹਾ ਵੀ ਭਾਈ ਜਿੰਨਾ ਵੀ ਸਾਡੇ ਵਾਲੇ ਪਾਸਿਓਂ ਰਸਦ ਪਾਣੀ ਆਏਗਾ ਉਹ ਪਹਿਲਾਂ ਤੁਹਾਡੇ ਬੇਸ ਕੈਂਪ ਤੇ ਪਹੁੰਚੇਗਾ, ਕਿਉਂਕਿ ਤੁਹਾਡਾ ਆਈਡੀਆ ਆਪਣਾ ਬਹੁਤ ਵਧੀਆ। ਸੋ ਉਹਨਾਂ ਨੇ ਇਹ ਪਹਿਲੇ ਦਿਨ ਹੀ ਸ਼ੁਰੂਆਤ ਕਰਾਈ ਸੀਗੀ ਔਰ ਉਸ ਤੋਂ ਬਾਅਦ ਲਗਾਤਾਰ ਜਿਹੜਾ ਇਹ ਸਿਲਸਿਲਾ ਚੱਲ ਰਿਹਾ। ਮੈਂ ਸਿੱਖ ਜਥੇਬੰਦੀਆਂ ਨੂੰ ਤੇ ਜਿਹੜੇ ਸਾਡੇ NRI, ਕਿਉਂਕਿ ਚੱਕਰ ਕੀ ਹੁੰਦਾ ਵੀਰੇ ਵੀ NGOs ਜਥੇਬੰਦੀਆਂ ਇੱਕ ਦੂਜੇ ਨਾਲ ਰਲ ਕੇ ਕੰਮ ਕਰਨਗੀਆਂ ਤੇ ਜ਼ਿਆਦਾ ਕੰਮ ਹੋਏਗਾ। ਹੁਣ ਜੇ ਅਸੀਂ ਇੱਥੇ 13-14 ਜਥੇਬੰਦੀਆਂ ਰਲ ਕੇ ਚੱਲ ਰਹੀਆਂ, ਜਿਸ 'ਚ ਮੁਸਲਮਾਨ ਭਰਾ ਵੀ ਨੇ, ਕ੍ਰਿਸਚਨ ਵੀ, ਅੱਜ ਉਹਨਾਂ ਨੇ ਕਿਹਾ ਕਿ ਰੋਮਨ ਕੈਥੋਲਿਕ ਚਰਚ ਨੇ ਅੱਜ ਡਾਇਸਿਸ ਜਲੰਧਰ ਨੇ ਸਾਨੂੰ ਅਪਰੋਚ ਕੀਤਾ ਔਰ ਕਿਹਾ ਕਿ ਅਸੀਂ ਇੱਥੇ ਫੀਮੇਲਸ ਦਾ ਮੈਡੀਕਲ ਕੈਂਪ ਸ਼ੁਰੂ ਕਰਾਂਗੇ, ਕਿਉਂਕਿ ਔਰਤਾਂ ਕਈ ਵਾਰੀ ਇਹ ਖਿੱਤਾ ਇਦਾਂ ਦਾ ਹੈ ਕਿ ਉਹ ਜਿਹੜੇ ਮਰਦ ਡਾਕਟਰ ਨੇ ਉਹਨਾਂ ਦੇ ਨਾਲ ਖੁੱਲ੍ਹ ਕੇ ਗੱਲ ਆਪਣੀ ਸਮੱਸਿਆ ਨਹੀਂ ਦੱਸ ਸਕਦੀਆਂ। ਸੋ ਅਸੀਂ ਅੱਜ ਇਹ ਸ਼ੁਰੂਆਤ ਕਰ ਰਹੇ ਹਾਂ, ਜਿਹਦੇ ਨਾਲ ਮਿਲ ਕੇ ਅਸੀਂ ਇੱਕ ਪੂਰਾ ਦਾ ਪੂਰਾ ਔਰਤਾਂ ਦਾ ਜੱਥਾ ਸਾਡੀਆਂ ਭੈਣਾਂ ਬੀਬੀਆਂ ਦਾ ਹੋਊਗਾ, 50-60 ਉੱਚ ਵਲੰਟੀਅਰ ਹੋਣਗੇ ਕਿ ਜਿਹੜੇ ਕੇਵਲ ਤੇ ਕੇਵਲ ਬੀਬੀਆਂ ਦੀਆਂ ਸਮੱਸਿਆਵਾਂ, ਜਿੰਨੀਆਂ ਵੀ ਇਸ ਖਿੱਤੇ ਦੇ ਵਿੱਚ ਸਾਡੀਆਂ ਭੈਣਾਂ ਨੂੰ ਕੋਈ ਸਮੱਸਿਆ ਆਊਗੀ, ਚਾਹੇ ਸਰੀਰਕ ਤੌਰ ਤੇ ਜਾਂ ਮਾਨਸਿਕ ਤੌਰ ਤੇ ਆ ਜਾਂ ਉਹਨਾਂ ਨੂੰ ਕਿਸੇ ਕਿਸਮ ਦੀ ਘਰੇਲੂ ਹੈ, ਤੇ ਉਹਦਾ ਮਸਲੇ ਦਾ ਹੱਲ ਕਰਨ ਵਾਸਤੇ ਵੀ ਜਿਹੜਾ ਉਹ ਚਾਰਾਜੋਈ ਕੀਤੀ ਜਾਏਗੀ।
ਤਾਂ ਬਿਲਕੁਲ ਪਿੰਡ ਬੱਗੇਵਾਲਾ ਜਿੱਥੇ ਇੱਕ ਬੇਸ ਕੈਂਪ ਬਣਾ ਦਿੱਤਾ ਗਿਆ, ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਸਿੱਖ ਜਥੇਬੰਦੀਆਂ ਔਰ ਵੱਖ-ਵੱਖ ਕਮਿਊਨਿਟੀ ਦੇ ਲੋਕ, ਜਿਸ ਤਰ੍ਹਾਂ ਮੁਸਲਿਮ ਭਾਈਚਾਰਾ ਹੋ ਗਿਆ, ਕ੍ਰਿਸਚਨ ਭਾਈਚਾਰਾ ਹੋ ਗਿਆ, ਹਿੰਦੂ ਭਾਈਚਾਰਾ ਹੋ ਗਿਆ, ਉਹਨਾਂ ਵੱਲੋਂ ਇਸ ਜਗ੍ਹਾ ਦੇ ਉੱਪਰ ਜੋ ਵੀ ਰਾਸ਼ਨ ਪਾਣੀ ਆ ਉਹ ਇੱਥੇ ਜਮ੍ਹਾਂ ਕਰਵਾਇਆ ਜਾ ਰਿਹਾ। ਔਰ ਇੱਥੋਂ ਵੈਲ ਪਲੈਨਡ ਇੱਕ ਜਿਹੜਾ ਜਿੱਦਾਂ ਹੁਣ ਪਹਿਲਾਂ ਵੈਰੀਫਾਈ ਹੁੰਦਾ ਹੈ, ਫਿਰ ਸਲਿੱਪਾਂ ਦਿੱਤੀਆਂ ਜਾਂਦੀਆਂ, ਫਿਰ ਜਿਹੜੀ ਜੋ ਰਿਕੁਆਇਰਮੈਂਟ ਹੁੰਦੀ ਹੈ ਉਹਨਾਂ ਲੋਕਾਂ ਤੱਕ ਉਹ ਰਾਸ਼ਨ ਪਹੁੰਚਾਇਆ ਜਾਂਦਾ। ਜਿਸ ਤਰ੍ਹਾਂ ਹੁਣ ਜਿਹੜੇ ਲੋਕ ਅੰਦਰ ਵੀ ਫਸੇ ਹੈਗੇ ਆ, ਉਹਨਾਂ ਦੀਆਂ ਲਿਸਟਾਂ ਵੀ ਬਣ ਚੁੱਕੀਆਂ, ਉਹਨਾਂ ਤੱਕ ਵੀ ਰਾਸ਼ਨ ਜਿਹੜਾ ਮੁਹੱਈਆ ਕਰਵਾਇਆ ਜਾਏਗਾ। ਈਵਨ ਕਿ ਆਉਂਦੇ 2 ਮਹੀਨਿਆਂ ਬਾਅਦ ਜਦੋਂ ਕਣਕ ਬੀਜੀ ਜਾਣੀ ਹੈ, ਉਸ ਤੋਂ ਵੱਡੀ ਸਭ ਤੋਂ ਜਿਹੜੀ ਸਮੱਸਿਆ, ਕਿਉਂਕਿ ਕਿਸਾਨ ਨੂੰ ਉਹੀ ਚਿੰਤਾ ਸਤਾ ਰਹੀ ਹੈ ਕਿ ਝੋਨਾ ਜਾਣਾ ਸੀ, ਉਹ ਖਤਮ ਹੋ ਗਿਆ, ਪਰ ਜਿਹੜੀ ਕਣਕ ਹੈ, ਕਿਉਂਕਿ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਰਿਹਾ, ਨਿੱਕਾ ਪੈਸਾ ਤੱਕ ਨਹੀਂ ਹੈ, ਆੜ੍ਹਤੀਏ ਦੇ ਕਰਜ਼ਾਈ ਹੋ ਗਿਆ, ਬੈਂਕਾਂ ਦੇ ਕਰਜ਼ਾਈ ਹੋ ਗਿਆ, ਤਾਂ ਉਹ ਲੋਕ ਜਿਹੜੇ ਆ ਇਸ ਚਿੰਤਾ ਨੂੰ ਲੈ ਕੇ ਬੈਠੇ ਹਨ। ਪਰ ਜਿਹੜੀਆਂ ਇਹਨਾਂ ਸਮਾਜ ਸੇਵੀ ਸੰਸਥਾਵਾਂ, ਸਿੱਖ ਜਥੇਬੰਦੀਆਂ, ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਉਹਨਾਂ ਲੋਕਾਂ ਵੱਲੋਂ ਹੁਣ ਇਹ ਵੀ ਕਹਿ ਦਿੱਤਾ ਗਿਆ ਕਿ ਉਹ ਲਿਸਟਾਂ ਤਿਆਰ ਕਰ ਰਹੇ ਆ। ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਕੀਤੀ ਸੀ ਕਿ ਅਸੀਂ ਲਿਸਟਾਂ ਤਿਆਰ ਕਰ ਰਹੇ ਹਾਂ, ਈਵਨ ਕਿ ਖਾਦ ਜਿਹੜੀ ਹੈ, ਖਾਦ ਹੋ ਗਈ, ਬੀਜ ਹੋ ਗਿਆ, ਉਸ ਦੀ ਵੀ ਅੱਜ ਹੀ ਖਰੀਦ ਕੇ ਉਹਨਾਂ ਜਿਹੜੇ ਦੁਕਾਨਦਾਰ ਹੋਣਗੇ ਉਹਨਾਂ ਨੂੰ ਪੈਸਾ ਦਿੱਤਾ ਜਾਵੇਗਾ ਔਰ ਜੋ ਸਾਰਾ ਸਮਾਨ ਕਣਕ ਬੀਜਣ ਲਈ ਚਾਹੀਦਾ ਉਹ ਇੱਥੋਂ ਪ੍ਰੋਵਾਈਡ ਕਰਵਾਇਆ ਜਾਏਗਾ। ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਮਲਕੀਤ ਸਿੰਘ, Rozana Spokesman, Ferozepur.